ਹਾਂਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਆਪਣੇ YouTube channel Marahar Family ਵਿੱਚ ਸਵਾਗਤ ਹੈ ਜੀ। ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਾਂ ਵੀ ਠੀਕ ਹਾਂ ਜੀ। ਅੱਜ ਦੀ ਵੀਡੀਓ ਲੈ ਕੇ ਆ ਰਹੇ ਹਾਂ ਆਪਾਂ ਪਿਆਜ਼ ਨੂੰ ਸਟੋਰੇਜ ਕਿਵੇਂ ਕਰੀਏ। ਤੇ ਸਵੇਰ ਦਾ ਟਾਈਮ ਸੀ, ਸਭ ਤੋਂ ਪਹਿਲਾਂ ਆਪਾਂ ਕੀਤੇ ਕੰਮ ਕਾਰ ਹਨਾ। ਧੁੱਪ ਬਹੁਤ ਚੜ੍ਹ ਚੁੱਕੀ ਸੀ ਨਾ, ਹੁਣ ਤਾਂ ਗਰਮੀਆਂ ਦੇ ਦਿਨ ਸ਼ੁਰੂ ਹੋਣ ਕਾਰਨ ਤੇ ਬਹੁਤ ਜ਼ਿਆਦਾ ਧੁੱਪ ਪੈਣੀ ਸ਼ੁਰੂ ਹੋ ਗਈ। ਇੱਕ ਵਾਢੀਆਂ ਦਾ ਟਾਈਮ ਸ਼ੁਰੂ ਹੋ ਗਿਆ ਨਾ, ਉਹਦੇ ਕਾਰਨ ਸਵੇਰੇ ਸਵੇਰੇ ਹਵਾ ਚੱਲਣ ਲੱਗ ਜਾਂਦੀ ਹੈ ਗਰਮ ਗਰਮ। ਤੇ ਆਪਾਂ ਇਹ ਤੋਂ ਪਹਿਲਾਂ ਇਹਦਾ ਇੰਤਜ਼ਾਮ ਕੀਤਾ ਤੇ ਲੋ ਵਾਸਤੇ, ਗਰਦ ਵਾਸਤੇ ਆਪਾਂ ਨੇ ਲਿਆਂਦਾ ਹਰੇ ਰੰਗ ਦਾ ਕੱਪੜਾ, ਪੋਰਚ ਦੇ ਅੱਗੇ ਪਾਇਆ ਤੇ ਬਹੁਤ ਹੀ ਫਰਕ ਰਹਿੰਦਾ ਇਹਦੇ ਨਾਲ। ਨਾਲੇ ਤਾਂ ਨਾ ਬੂਟੇ ਵਗੈਰਾ ਨੂੰ ਧੁੱਪ ਨਹੀਂ ਲੱਗਦੀ ਨਾ, ਨਾਲੇ ਅੰਦਰ ਲੋ ਵਗੈਰਾ ਨਹੀਂ ਜਾਂਦੀ। ਬਹੁਤ ਫਰਕ ਰਹਿੰਦਾ ਇਹਦੇ ਨਾਲ, ਠੰਡਾ ਠੰਡਾ ਰਹਿੰਦਾ। ਤੇ ਸਵੇਰੇ ਸਵੇਰੇ ਆਪਾਂ ਸਾਰੇ ਬੂਟਿਆਂ ਦੀ ਕੀਤੀ ਸਾਫ਼ ਸਫਾਈ ਹੈ ਨਾ। ਇਹਨਾਂ ਵਿੱਚ ਵੀ ਜੇ ਨਾ ਹੱਥ ਫੇਰੀਏ ਨਾ ਦੂਜੇ ਤੀਜੇ ਦਿਨ ਤਾਂ ਇਹ ਵੀ ਨਾ ਖਰਾਬ ਹੋ ਜਾਂਦੇ ਨੇ। ਤੇ ਜੇ ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ ਤਾਂਹੀਓ ਇਹ ਸੋਹਣੇ ਰਹਿੰਦੇ ਨੇ ਤੇ ਵਧੀਆ ਲੱਗਦੇ ਨੇ। ਤੇ ਮੇਰਾ 1 ਘੰਟਾ ਲੱਗ ਗਿਆ ਸਵੇਰੇ ਸਵੇਰੇ ਬਾਹਰੇ ਕੰਮ ਕਾਰ ਤੇ। ਤੇ ਉਸ ਤੋਂ ਬਾਅਦ ਮੈਂ ਸੋਚਿਆ ਚਲੋ ਵੀਡੀਓ ਬਣਾਉਂਦੇ ਆ। ਤੇ ਮੈਂ ਸਾਂਭ ਰਹੀ ਸੀ ਪਿਆਜ਼। ਪਿਆਜ਼ ਦਾ ਸੀਜ਼ਨ ਆ ਗਿਆ, ਤੁਹਾਡੇ ਸਾਰਿਆਂ ਦੇ ਨਾ ਘਰਾਂ 'ਚ ਹੁਣ ਆਮ ਹੀ ਇਹ ਚੱਲੂਗਾ, ਕਿਉਂਕਿ ਸਾਰੇ ਜਾਣੇ ਨਾ ਪਿਆਜ਼ ਹੁਣ ਇਕੱਠਾ ਖਰੀਦ ਕੇ ਆਪਾਂ 1 ਸਾਲ ਦਾ ਸਟੋਰ ਕਰ ਲੈਂਦੇ ਹਾਂ। ਬਹੁਤੇ ਭੈਣ ਭਾਈਆਂ ਦਾ ਨਾ ਜਿਹੜਾ ਪਿਆਜ਼ ਆ ਉਹ ਜਲਦੀ ਖਰਾਬ ਹੋ ਜਾਂਦਾ। ਇਹਦੇ ਕਈ ਕਾਰਨ ਹੁੰਦੇ ਨੇ। ਜਦੋਂ ਵੀ ਆਪਾਂ ਪਿਆਜ਼ ਖਰੀਦਦੇ ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਨਾ ਜਿਹੜਾ ਪਿਆਜ਼ ਆ ਜੇ ਲੰਮੇ ਸਮੇਂ ਤੱਕ ਲਈ ਰੱਖਣਾ ਗਾ ਤਾਂ ਆਪਾਂ ਨੂੰ ਨਾ ਲਾਲ ਪਿਆਜ਼ ਆ ਨਾ ਜਿਹੜਾ ਉਹ ਖਰੀਦਣਾ ਚਾਹੀਦਾ, ਇਹ ਖਰਾਬ ਨਹੀਂ ਹੁੰਦਾ। ਤੇ ਦੂਜੀ ਦੀ ਇਹ ਗੱਲ, ਆਪਾਂ ਨੂੰ ਛੋਟੇ ਸਾਈਜ਼ ਵਾਲਾ ਪਿਆਜ਼ ਖਰੀਦਣਾ ਚਾਹੀਦਾ ਲੰਬੇ ਸਮੇਂ ਲਈ। ਜੇ ਸਟੋਰ ਕਰਨਾ ਨਾ ਤਾਂ ਛੋਟੇ ਸਾਈਜ਼ ਦਾ ਪਿਆਜ਼ ਹੀ ਖਰੀਦੋ, ਕਿਉਂਕਿ ਛੋਟੇ ਸਾਈਜ਼ ਦਾ ਜਿਹੜਾ ਪਿਆਜ਼ ਹੁੰਦਾ ਨਾ, ਉਹਨੂੰ ਜੇ ਲੰਮਾ ਸਮਾਂ ਸਟੋਰ ਕਰਦੇ ਹੋ ਤਾਂ ਉਹ ਖਰਾਬ ਨਹੀਂ ਹੁੰਦਾ, ਬਹੁਤ ਵਧੀਆ ਰਹਿੰਦਾ। ਮੈਂ ਹਮੇਸ਼ਾ ਹੀ ਕਰਦੀ ਹੁੰਦੀ, ਜਿਹੜੇ ਵੱਡੇ ਪਿਆਜ਼ ਹੁੰਦੇ ਨੇ ਉਹਨਾਂ ਨੂੰ ਚੁੱਕ ਕੇ ਰੱਖ ਲੈਂਦੇ ਵਿੱਚੋਂ ਵਿੱਚੋਂ ਤੇ ਉਹਨਾਂ ਨੂੰ ਪਹਿਲਾਂ ਵਰਤ ਲੈਂਦੇ ਹਾਂ, ਤੇ ਜਿਹੜੇ ਛੋਟੇ ਛੋਟੇ ਹੁੰਦੇ ਆ ਉਹਨਾਂ ਨੂੰ ਰੱਖ ਦਿੰਦੇ ਹਾਂ। ਤੇ ਜੇ ਤੁਸੀਂ ਵੀ ਇਹ, ਮੇਰੇ ਕੋਲ ਤਾਂ ਥੋੜ੍ਹੇ ਪਿਆਜ਼ ਨੇ, ਤੁਸੀਂ ਜਿਵੇਂ ਜ਼ਿਆਦਾ ਪਿਆਜ਼ ਹੋਣਗੇ, ਹੁਣ ਕਈਆਂ ਦੇ ਘਰਾਂ 'ਚ ਬੀਜੇ ਹੁੰਦੇ ਜਾਂ ਆਪਾਂ ਮੁੱਲ ਖਰੀਦ ਕੇ ਇਕੱਠਾ ਰੱਖਦੇ ਹਾਂ, ਉਹਦੇ ਲਈ ਕਰਨਾ ਤੁਸੀਂ ਇਸ ਤਰ੍ਹਾਂ ਗਲੀਆਂ ਵਾਲਾ ਲੈਣਾ ਗਾ, ਜਿਵੇਂ ਆਪਣੇ ਟੋਕਰਾ ਵਗੈਰਾ ਹੁੰਦਾ ਗਾ ਨਾ, ਆਪਣੇ ਆਮ ਘਰਾਂ 'ਚ ਹੁੰਦੇ ਨੇ, ਜਾਂ ਪਲਾਸਟਿਕ ਦੀ ਇਸ ਤਰ੍ਹਾਂ ਦੀ ਜਾਲੀਆਂ ਜਿਹਦੇ ਵਿੱਚ ਗਲੀਆਂ ਹੋਣ, ਸੁਰਾਖ ਹੋਣ, ਉਸ ਤਰ੍ਹਾਂ ਦੇ ਵਿੱਚ ਸਟੋਰ ਕਰ ਸਕਦੇ ਹਾਂ। ਤੇ ਜਿਵੇਂ ਟੋਕਰੇ ਨੇ ਉਹ ਬਹੁਤ ਵਧੀਆ ਰਹਿੰਦੇ, ਉਹਨਾਂ 'ਚ ਹਵਾ ਪੈਂਦੀ ਰਹਿੰਦੀ ਹੈ ਨਾ। ਤੇ ਜਦੋਂ ਤੁਸੀਂ ਸਟੋਰ ਕਰਨਾ ਪਿਆਜ਼ ਨੂੰ ਨਾ, ਇਹਦੇ ਲਈ ਇੱਕ ਨਵਾਂ ਤਰੀਕਾ ਗਾ। ਤੁਸੀਂ ਨਾ ਪਿਆਜ਼ ਨੂੰ ਨਾ ਸਟੋਰ ਕਰਨ ਤੋਂ ਪਹਿਲਾਂ ਤੇ ਤੁਸੀਂ ਇਹਦੇ ਵਿੱਚ ਨਾ ਲਸਣ ਲੈ ਲੈਣਾ ਇਸ ਤਰ੍ਹਾਂ। ਲਸਣ ਵੀ ਆਪਣੇ ਆਹ ਸੀਜ਼ਨ ਦੇ ਵਿੱਚ ਹੁੰਦਾ ਗਾ ਨਾ। ਲਸਣ ਨੂੰ ਭੋਰ ਕੇ ਨਾ ਤੇ ਥੋੜ੍ਹਾ ਜਿਹਾ ਆਪਾਂ ਪਿਆਜ਼ ਦੇ, ਥੋੜ੍ਹਾ ਜਿਹਾ ਪਿਆਜ਼ ਪਾਉਂਗੇ ਜਦੋਂ ਆਪਾਂ ਟੋਕਰੇ ਜਾਂ ਛਾਲਣੀ ਵਗੈਰਾ 'ਚ, ਤੇ ਉਹਦੇ ਪਾਉਣ ਤੋਂ ਬਾਅਦ ਤੇ ਫਿਰ ਆਪਾਂ ਪਾ ਦਾਂਗੇ ਇਸ ਤਰ੍ਹਾਂ ਲਸਣ ਛਿੱਲ ਕੇ, ਵਿੱਚ ਹੀ ਛਿੱਲ ਕੇ ਇਸ ਤਰ੍ਹਾਂ ਇਹਦੇ ਵਿੱਚ ਖਿਲਾਰ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਫੇਰ ਹੈ ਨਾ ਜਿਹੜੇ ਪਿਆਜ਼ ਆ ਉਹ ਪਾਉਣੇ ਸ਼ੁਰੂ ਕਰ ਦਾਂਗੇ।
ਤੇ ਇਹਦੇ ਉੱਪਰ ਦੀ ਆਪਾਂ ਫੇਰ ਪਿਆਜ਼ ਨੂੰ ਜਿਹੜੇ ਨੇ ਆਪਾਂ ਖਿਲਾਰ ਦਾਂਗੇ, ਚੰਗੀ ਤਰ੍ਹਾਂ ਵਿੱਚ ਖਿਲਾਰ ਦੇਣੇ ਆ। ਮਤਲਬ ਇਹਦਾ ਥੋੜੇ ਨੇ, ਇਹਦੇ ਵਿੱਚ ਮੈਂ ਥੋੜੀਆਂ ਪਾਈਆਂ ਨੇ। ਜੇ ਤੁਸੀਂ ਜ਼ਿਆਦਾ ਮਾਤਰਾ 'ਚ ਤੁਹਾਡੇ ਪਿਆਜ਼ ਨੇ, ਤੁਸੀਂ ਜ਼ਿਆਦਾ ਵੀ ਲਸਣ ਖਿਲਾਰ ਸਕਦੇ ਹੋ ਇਹਦੇ ਵਿੱਚ। ਇਹਦੇ ਨਾਲ ਕੀ ਆ, ਪਿਆਜ਼ ਆ ਛੇਤੀ ਖਰਾਬ ਨਹੀਂ ਹੁੰਦੇ। ਤੇ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ, ਵੈਸੇ ਵੀਡੀਓ ਬਣਾਈ ਆ, ਤੇ ਜਦੋਂ ਆਪਾਂ ਜ਼ਿਆਦਾ ਪਿਆਜ਼ ਖਰੀਦੇ ਤੇ ਤੁਹਾਨੂੰ ਦੁਬਾਰਾ ਵੀ ਦਿਖਾਉਂਗੀ ਮੈਂ ਵੀ ਕਿਵੇਂ ਸਟੋਰ ਕਰਦੇ ਆ। ਜਦੋਂ ਆਪਾਂ ਸਟੋਰ ਕਰਨੇ, ਜਿਹੜੀ ਜਗ੍ਹਾ ਤੇ ਆਪਾਂ ਪਿਆਜ਼ ਰੱਖਣਾਗਾ, ਉਹ ਤੇ ਹਮੇਸ਼ਾ ਲਾਈਟ ਵਗੈਰਾ ਜਾਂ ਚਾਨਣ ਵਗੈਰਾ, ਸੂਰਜ ਦੀ ਰੋਸ਼ਨੀ ਨਹੀਂ ਪੈਣੀ ਚਾਹੀਦੀ ਤੇ ਪਿਆਜ਼ ਛੇਤੀ ਨਹੀਂ ਖਰਾਬ ਹੁੰਦਾ। ਪਿਆਜ਼ ਹਮੇਸ਼ਾ ਹਨੇਰੇ ਵਿੱਚ ਜਾਂ ਠੰਡੀ ਜਗ੍ਹਾ ਤੇ ਹੀ, ਹੈ ਨਾ, ਆਲੂ ਜਾਂ ਪਿਆਜ਼ ਜਿਹੜੀ ਇਹ ਚੀਜ਼ਾਂ ਨੇ, ਇਹ ਹਨੇਰੇ ਵਿੱਚ ਹੀ ਸਟੋਰ ਕਰਨੇ ਚਾਹੀਦੇ ਨੇ। ਇਹਨਾਂ ਨੂੰ ਰੋਸ਼ਨੀ ਨਹੀਂ ਲੱਗਣੀ ਚਾਹੀਦੀ, ਇਹ ਬਿਲਕੁਲ ਖਰਾਬ ਨਹੀਂ ਹੁੰਦੀਆਂ। ਤੇ ਬਾਕੀ ਜੇ ਕੱਚੀ ਜਗ੍ਹਾ ਹੋਵੇ ਨੀਚੇ, ਬਹੁਤ ਹੀ ਵਧੀਆ। ਕੱਚੀ ਜਗ੍ਹਾ ਤੇ ਬਹੁਤ ਘੱਟ ਖਰਾਬ ਹੁੰਦਾ, ਜਿਵੇਂ ਆਪਾਂ ਫਰਸ਼ ਵਗੈਰਾ ਤੇ ਪਾ ਦਿੰਦੇ ਆ ਤੇ ਉਹਦੇ ਤੇ ਛੇਤੀ ਖਰਾਬ ਹੋ ਜਾਂਦੇ ਨੇ। ਤੇ ਇਸ ਤਰ੍ਹਾਂ ਤੁਸੀਂ ਲਸਣ ਵਿੱਚ ਮਿਕਸ ਕਰ ਦੇਣਾ ਤੇ ਬਹੁਤ ਹੀ ਵਧੀਆ ਰਹੂਗਾ ਤੁਹਾਡਾ ਪਿਆਜ਼ ਤੇ ਸਾਲ ਭਰ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਤੇ ਰੱਖਣਾ ਤੁਸੀਂ ਹਨੇਰੇ ਵਾਲੀ ਜਗ੍ਹਾ 'ਚ, ਮਤਲਬ ਉੱਥੇ ਲਾਈਟ ਵਗੈਰਾ ਨਹੀਂ ਹੋਣੀ ਚਾਹੀਦੀ ਜਾਂ ਸੂਰਜ ਦੀ ਰੋਸ਼ਨੀ ਨਹੀਂ ਪੈਣੀ ਚਾਹੀਦੀ। ਤੇ ਤੁਸੀਂ ਹਮੇਸ਼ਾ ਇਸੇ ਤਰ੍ਹਾਂ ਸਟੋਰ ਕਰੋਗੇ ਤਾਂ ਪਿਆਜ਼ ਨਹੀਂ ਖਰਾਬ ਹੋਵੇਗਾ। ਤੇ ਆਲੂਆਂ ਨੂੰ ਵੀ ਇਸ ਤਰ੍ਹਾਂ ਹੀ ਸਟੋਰ ਕਰ ਸਕਦੇ ਹਾਂ। ਆਪਾਂ ਆਹ ਸੀਜ਼ਨ ਦੇ ਵਿੱਚ ਆਲੂ ਵੀ ਇਕੱਠੇ ਲੈ ਲੈਂਦੇ ਹਾਂ, ਆਪਾਂ ਨੂੰ ਐਂ ਦਾ ਵਾਢੀਆਂ ਟਾਈਮ ਆ, ਜ਼ਰੂਰਤ ਪੈਂਦੀ ਆ, ਪਰ ਜ਼ਿਆਦਾ ਟਾਈਮ ਤਾਂ ਨਹੀਂ ਚੱਲਦੇ ਇਹ। ਪਰ ਫਿਰ ਵੀ ਜੇ ਕੁਝ ਸਮਾਂ ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਆਲੂਆਂ ਨੂੰ, ਪਿਆਜ਼ ਨੂੰ, ਇਹਨਾਂ ਨੂੰ ਇਹਦੇ ਨੀਚੇ ਜਗ੍ਹਾ ਕੱਚੀ ਹੋਣੀ ਚਾਹੀਦੀ ਹੈ, ਜਾਂ ਆਪਾਂ ਜਾਲੀਦਾਰ ਜਾਂ ਨਾ ਗਲੀਆਂ ਵਾਲਾ ਟੋਕਰਾ ਵਗੈਰਾ ਦਾ ਉਹ ਹੁੰਦੇ ਨੇ ਆਪਣੇ ਛਾਲਣੀਆਂ ਵਗੈਰਾ, ਉਹਨਾਂ 'ਚ ਪਾ ਕੇ ਰੱਖ ਸਕਦੇ ਹਾਂ। ਤੇ ਇਹਨਾਂ ਨੂੰ ਹਵਾ ਵਗੈਰਾ ਪੈਂਦੀ ਰਹਿਣੀ ਚਾਹੀਦੀ ਹੈ, ਪਰ ਇਹਨਾਂ ਦੀ ਜਿਹੜੀ ਜਗ੍ਹਾ ਤੇ ਸਟੋਰ ਕਰਨਾ, ਜ਼ਿਆਦਾਤਰ ਹਨੇਰਾ ਹੋਵੇ, ਰੋਸ਼ਨੀ ਵਗੈਰਾ ਨਾ ਪੈਂਦੀ ਹੋਵੇ, ਤਾਂ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਤੇ ਇਹਦੇ ਵਿੱਚ ਆਪਾਂ ਇਸ ਤਰ੍ਹਾਂ ਲਸਣ ਦੀਆਂ ਕਲੀਆਂ ਖਿਲਾਰ ਸਕਦੇ ਹਾਂ। ਇਹ ਵੀ ਬਹੁਤ ਫਾਇਦੇਮੰਦ ਨੇ, ਕਿਉਂਕਿ ਇਹਨਾਂ ਨਾਲ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ, ਇਹਦੇ ਨਾਲ ਖਰਾਬ ਨਹੀਂ ਹੁੰਦੇ ਪਿਆਜ਼। ਤੇ ਇਹ ਤਰੀਕਾ ਤੁਸੀਂ ਵਰਤ ਕੇ ਸਟੋਰ ਕਰ ਸਕਦੇ ਹੋ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।